ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਜੁੜੇ ਹੋਏ ਤੁਹਾਡੇ ਨਾਲ ਨਵੀਂ Video ਲੈ ਕੇ। ਅੱਜ ਆਪਾਂ ਚੱਲੇ ਆ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ। ਇੱਧਰਲੀ ਸਾਈਡ ਤੇ, ਬਠਿੰਡੇ ਵਾਲੀ ਸਾਈਡ ਤੇ ਆਪਾਂ ਬਹੁਤ ਘੱਟ ਗਏ ਹੋਏ ਸੀ। ਇਸ ਕਰਕੇ ਅੱਜ ਜਥੇ ਦਾ ਪਲਾਨ ਬਣਿਆ ਹੋਇਆ ਸੀ ਕਿ ਆਪਾਂ ਤਖਤ ਸੱਚਖੰਡ ਦਮਦਮਾ ਸਾਹਿਬ ਜਾਵਾਂਗੇ, ਉੱਥੋਂ ਦੇ ਦਰਸ਼ਨ ਮੇਲੇ ਕਰਾਂਗੇ, ਉੱਥੋਂ ਦੇ ਇਤਿਹਾਸ ਤੋਂ ਜਾਣੂ ਹੋਵਾਂਗੇ ਕੀ ਹੈ ਉੱਥੋਂ ਦਾ ਇਤਿਹਾਸ, ਤੇ ਨਾਲੇ ਸੰਗਤ ਨੂੰ ਦਰਸ਼ਨ ਕਰਵਾਵਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਣੇ ਰਿਹਾ ਕਰੋ Video ਦੇ ਵਿੱਚ ਤੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀਆਂ Video ਲੱਗਦੀਆਂ ਤੇ ਕੋਈ ਨਵੀਂ ਪਲੇਸ ਵੀ ਹੋਵੇ ਤੇ ਉਸ ਬਾਰੇ ਵੀ ਚਾਨਣਾ ਜਰੂਰ ਪਾਇਆ ਕਰੋ। ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਸੰਗਤ ਦੇ ਤੇ ਕਾਹਤੇ ਚੱਲੇ ਆਪਾਂ, ਬਣੇ ਰਹੋ Video ਦੇ ਵਿੱਚ। ਧੰਨਵਾਦ।
ਪਾਤਸ਼ਾਹੀ ਭਗਵਤੀ ਗੁਰੂ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਪਿਆਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਆਪ ਜੀ ਦਰ ਦੀਆਂ ਪ੍ਰੀਤਵਾਨ ਸੰਗਤਾਂ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਹਨ, ਕਿਰਪਾ ਕਰਨੀ।
ਜਾ ਜਾ ਜਿੱਥੇ ਮਰਜ਼ੀ। ਬਾਈ ਮੇਰੇ ਕੋਲ ਹੈ।
ਰੰਗ ਕਸੰਬੇ ਫੁੱਲੀ, ਰੰਗ ਕਸੰਬੇ ਫੁੱਲੀ, ਰੰਗ ਕਸੰਬੇ ਫੁੱਲੀ, ਰੰਗ ਕਸੰਬੇ ਫੁੱਲੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ। ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ।
ਹਾਂਜੀ ਬਾਈ ਜੀ, ਤੇ ਪਹਿਲਾ ਪੜਾਅ ਸੀ ਆਪਣਾ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਤੇ ਪਹੁੰਚ ਚੁੱਕੇ ਆਪਾਂ Gurduwara sahib ਮੁਕਤਸਰ ਸਾਹਿਬ। ਜਥਾ ਆਪਣਾ ਰੈਡੀ ਹੋ ਰਿਹਾ ਹੈ, ਕਰਦੇ ਹਾਂ ਦਰਸ਼ਨਾਂ ਨੂੰ, ਬਣੇ ਰਹੋ Video ਦੇ ਵਿੱਚ।
ਬੈਂਕੇ ਨਹੀਂ ਕੰਮ ਲਾ ਗਿਆ ਇੱਕ ਵਾਰੀ, ਪਤਾ ਹੀ ਜਦੋਂ ਮੰਨੂ ਦਾ ਬਾੜੇ ਤੇ ਮੈਂ ਚਲ ਗਿਆ, ਤੈਨੂੰ ਲੜੀ ਪਾਉਂਦੇ ਰਹੇ ਮਗਰੋਂ, ਚੇਤਾ ਹੀ ਉਹਦੇ ਮੁੰਡਾ ਹੋਇਆ ਧੀਮਾਨ ਹੀ ਉਹਦਾ 25 ਤਰੀਕ ਨੂੰ ਪੋਤਾ, ਉਹ ਆਂਦਾ ਯਾਰ ਮੈਨੂੰ ਆਂਦੇ ਭੰਗੜਾ ਪਾਵਾਂਗੇ। ਪੜ੍ਹ ਲਾ ਜੀ, ਪੜ੍ਹ ਲੈਣਾ, ਪੜ੍ਹ ਲੈਂਦਾ ਸਾਰੇ ਸੁਣੇ।
ਭਾਈ ਜੀ, ਦੋ Gurduwara sahib ਸੀ ਇੱਥੇ, ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਤੇ ਗੁਰਦੁਆਰਾ ਤੰਬੂ ਸਾਹਿਬ ਮਾਤਾ ਭਾਗ ਕੌਰ ਜੀ। ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਪਹਿਲਾਂ ਗੁਰਦੁਆਰਾ ਤੰਬੂ ਸਾਹਿਬ ਮਾਤਾ ਭਾਗ ਕੌਰ ਜੀ ਦੇ। ਚੱਲਦੇ ਹਾਂ ਦਰਬਾਰ ਦੇ ਅੰਦਰ, ਜਥਾ ਆਪਣਾ ਜਾ ਰਿਹਾ ਅੱਗੇ ਅੱਗੇ, ਤੇ ਉੱਥੋਂ ਦੇ ਦਰਸ਼ਨ ਕਰਵਾ ਕੇ ਫਿਰ ਆਪਾਂ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਅੰਦਰ ਜਾਵਾਂਗੇ, ਉੱਥੋਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਣੇ ਰਿਹਾ ਕਰੋ Video ਦੇ ਵਿੱਚ। ਗੁਰਦੁਆਰਾ ਤੰਬੂ ਸਾਹਿਬ, ਸੰਖੇਪ ਇਤਿਹਾਸ ਲਿਖਿਆ ਹੋਇਆ ਸਾਹਮਣੇ, Video ਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ।
ਪ੍ਰੇਮ ਪਟੋਲਾ ਤੈਸੈ ਹੈ ਦਿੱਤਾ, ਪ੍ਰੇਮ ਪਟੋਲਾ ਤੈਸੈ ਹੈ ਦਿੱਤਾ। ਤਖਣ ਤੂੰ ਪਤ ਮੇਰੀ, ਹਮਰੇ ਔਗਣ ਬਹੁਤ ਬਹੁਤ ਹੈ, ਬਹੁ ਵਾਰ ਵਾਰ ਹਰ ਗਣਤ ਨ ਆਇਆ। ਤੂੰ ਗੁਣਵੰਤਾ ਹਰ ਹਰ ਦਇਆ, ਤੂੰ ਗੁਣਵੰਤਾ ਹਰ ਹਰ
ਕਰਕੇ ਦਰਸ਼ਨ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਤੋਂ ਤੇ ਛਕ ਕੇ ਪ੍ਰਸ਼ਾਦਾ ਪਾਣੀ ਇੱਥੋਂ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ, ਤੇ ਉੱਥੇ ਜਾ ਕੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਬਣੇ ਰਹੋ Video ਦੇ ਵਿੱਚ। ਧੰਨਵਾਦ ਜੀ। ਭਾਈ ਜੀ, ਚੱਲ ਕੇ Gurduwara sahib ਮੁਕਤਸਰ ਸਾਹਿਬ ਤੋਂ ਤੇ ਲਾਗੇ ਗੁਰਦੁਆਰਾ ਸੀ ਗੁਰਦੁਆਰਾ ਟਿੱਬੀ ਸਾਹਿਬ, ਜਿੱਥੇ ਆਪਾਂ ਪਹੁੰਚੇ ਹੋਏ ਹਾਂ। ਕਰਵਾਉਂਦੇ ਹਾਂ ਤੁਹਾਨੂੰ ਇਤਿਹਾਸ ਤੋਂ ਜਾਣੂ, ਤੇ ਬਣੇ ਰਹੋ Video ਵਿੱਚ, ਵਿਖਾਉਂਦੇ ਹਾਂ ਤੁਹਾਨੂੰ, ਕਰਵਾਉਂਦੇ ਹਾਂ ਦਰਸ਼ਨ ਇੱਥੋਂ ਦੇ। ਇਤਿਹਾਸਿਕ ਗੁਰਦੁਆਰਾ ਟਿੱਬੀ ਸਾਹਿਬ।
ਜੰਗ ਕਰਕੇ ਜਿੱਤ ਪ੍ਰਾਪਤ ਕੀਤੀ। ਇਹ ਸਤਿਗੁਰਾਂ ਦਾ ਜਿੱਤ ਅਸਥਾਨ ਹੈ। ਇੱਥੋਂ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਪਹੁੰਚੇ ਅਤੇ ਸਿੰਘਾਂ ਦੀ ਮਹਾਨ ਕੁਰਬਾਨੀ ਦੇ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਅਤੇ ਵਰ ਬਖਸ਼ਿਸ਼ ਕੀਤੇ।
ਵਾਹਿਗੁਰੂ। ਭਾਜੀ ਕਰਕੇ ਦਰਸ਼ਨ ਗੁਰਦੁਆਰਾ ਟਿੱਬੀ ਸਾਹਿਬ ਤੋਂ ਤੇ ਪਹੁੰਚੇ ਆਪਾਂ ਗੁਰਦੁਆਰਾ ਦਾਤਨਸਰ ਸਾਹਿਬ ਤੇ ਕਰਵਾਉਂਦੇ ਤੁਹਾਨੂੰ ਇਤਿਹਾਸ ਤੋਂ ਜਾਣੂ ਇੱਥੇ Gurduwara sahib ਇਤਿਹਾਸ ਤੇ ਕਰਵਾਉਂਦੇ ਇਤਿਹਾਸ ਤੋਂ ਦਰਸ਼ਨ। ਬਣੇ ਰਹੋ Video ਦੇ ਵਿੱਚ। ਹਾਂਜੀ ਹਾਂਜੀ।
ਓਏ।
ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ। ਬਾਈ ਜੀ ਪਹੁੰਚ ਚੁੱਕੇ ਆਪਾਂ ਮਿੱਥੇ ਹੋਏ ਪੜਾਵਾਂ ਤੇ ਗੁਰਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਤੇ ਜੱਥਾ ਆ ਕੇ ਰੁਕਿਆ ਹੀ ਆ, ਦੇਖਦੇ ਆ ਪ੍ਰਬੰਧ ਬਣਿਆ ਤੇ ਦਰਸ਼ਨ ਕਰਾਂਗੇ, ਅਦਰਵਾਈਜ਼ ਸਵੇਰੇ ਇੱਥੋਂ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਤੇ ਸਵੇਰੇ ਇਸ ਵਲੌਗ ਦੇ ਵਿੱਚ ਕਲੀਅਰ ਕਰਾਵਾਂਗੇ। ਧੰਨਵਾਦ ਸਾਰਿਆਂ ਦਾ, ਬਣੇ ਰਿਹਾ ਕਰੋ Video ਦੇ ਵਿੱਚ।